ਫੇਰ ਅਸੀਂ ਕਾਲੇ ਕਰੇ ਤੁਸੀਂ ਕੀ ਧੱਕਾ ਹੁਣ ਪੰਜਾਬ ਦੇ ਲੋਕਾਂ ਨੇ ਕਰਤਾ ਹੁਣ ਮੈਂ ਕੀ ਕਰਾਂ ਉਹ ਦੋ ਦੋ ਹੁਣ ਟਾਈਮ ਹੀ ਤੁਹਾਡਾ 28 ਮਿੰਟ ਬਣਦਾ ਸੀ ਉਹ ਕੱਲੇ ਬਾਜਵਾ ਸਾਹਿਬ ਲੈ ਗਏ ਜਦੋਂ ਬਾਜਵਾ ਸਾਹਿਬ ਲੈ ਗਏ ਹੁਣ ਹਰੇਕ ਕੰਮ ਕਾਇਦੇ ਕਾਨੂੰਨ ਦੇ ਨਾਲ ਚੱਲਣਾ ਹੈ ਖੁਦੋਂ ਕਾਇਦੇ ਕਾਨੂੰਨ ਨਾਲ ਚੱਲਣਾ ਸੋ ਤੁਸੀਂ ਆਪਣੀ ਜਗ੍ਹਾ ਤੇ ਜਾਓ ਆਪਨੀ ਜਗ੍ਹਾ ਤੇ ਜਾਓ ਰਾਜਾ ਜੀ ਪਲੀਜ਼ ਤੁਹਾਡਾ ਸਰ ਤੁਹਾਡਾ ਟਾਈਮ ਬਣਦਾ ਨਹੀਂ ਸੀ ਮੈਂ ਤੁਹਾਨੂੰ ਦੇ ਤਾ ਬਾਜਵਾ ਸਾਹਿਬ ਨੇ ਕਿਹਾ ਹੈ ਮੈਂ ਜੀ ਸਾਰੇ ਕਾਂਗਰਸ ਦਾ ਟਾਈਮ ਮੈਂ ਲਾਉਂਗਾ ਤਾਂ ਤੁਹਾਨੂੰ ਉਹ ਬੜਕਸਾ ਬੋਲਣਾ ਚਾਹੀਦਾ ਸੀ ਕਿ ਅਸੀਂ ਆਪਾਂ ਬੋਲਾਂਗੇ ਬਾਦਲ ਸਾਹਿਬ ਨੇ ਥੋੜੇ ਬੈਠਿਆ ਤਾਂ ਕਿਹਾ ਵੀ ਸਾਡੀ ਕਾਂਗਰਸ ਦਾ ਮੈਂ ਲਾਉਂਗਾ ਕਿ ਸਾਡਾ ਟਾਈਮ ਆਨ ਕਰਨਾ ਹੀ ਆ ਛੋਟੇ ਜਦੋਂ ਬਾਦਲ ਸਾਹਿਬ ਬੋਰਡਰ ਤੋਂ ਆਉਣ ਸੀ ਟਾਈਮ ਮੈਂ ਤਾਂ ਆਪ ਕਹਿੰਦਾ ਉਹ ਦੇਖੀ ਵੀ ਨਹੀਂ ਤਾ ਬਾਦਲ ਸਾਹਿਬ ਕਹਿੰਦੇ ਲੈ ਕੇ ਤੁਹਾਡਾ ਉਹ ਬਾਦਲ ਸਾਹਿਬ ਟਾਈਮ ਨਹੀਂ ਜਾ ਮੈਂ ਸੱਚ ਦੱਸਦਾ ਮੈਂ ਥੋੜੇ ਖਲਾਫ ਖਲਾਫ ਥੋੜੇ ਕਿਸੇ ਕਾ ਕੋਈ ਗੱਲ ਨਹੀਂ ਬੋਲੋ ਬੀਬੀ ਦੀ ਗੱਲ ਤੁਸੀਂ ਬੀਬੀ ਜੀ ਤੁਸੀਂ ਡਾਕਟਰ ਸਾਹਿਬ ਤੁਸੀਂ ਕੰਟੀਨਿਊ ਕਰੋ ਆਨਰੇਬਲ ਸਪੀਕਰ ਸਾਹਿਬ ਮੈਂ ਆਪਣੇ ਦੋਨੋਂ ਵਿਭਾਗ ਨਾਲ ਜੁੜੇ ਹੋਏ ਲੋਕਾਂ ਦੀ ਗੱਲ ਅੱਜ ਇਸ ਪਵਿੱਤਰ ਸਦਨ ਵਿੱਚ ਕਰਨ ਜਾ ਰਹੀ ਹਾਂ ਸਮਾਜ ਦਾ ਕੋਈ ਵੀ ਹਿੱਸਾ ਜਦੋਂ ਆਪਣੇ ਹੱਕਾਂ ਪੱਖੋਂ ਜਾਂ ਲੋੜਾਂ ਪੱਖੋਂ ਵਾਂਝਾ ਰਹਿ ਜਾਂਦਾ ਤਾਂ ਉਸ ਨੂੰ ਅਸੀਂ ਹਾਸ਼ੀਏ ਵੱਲ ਤੱਕ ਕੀ ਹੋਇਆ ਸਮਾਜ ਗਿਣਨ ਲੱਗ ਜਾਨੇ ਆ ਸਰ ਇਹਨਾਂ ਨੇ ਟਾਈਮ ਪਿੱਛੇ ਲੜਨਾ ਬਾਜਵਾ ਸਾਹਿਬ ਨਾਲ ਲੜਨਾ ਉਹ ਤੁਹਾਡੇ ਨਾਲ ਲੜ ਰਹੇ ਆ ਉਹ ਸਾਥੀ ਆਪੋ ਚ ਲੜਾ ਪਤਾ ਜੀ ਪਤਾ ਜੀ ਬਾਜਵਾ ਸਾਹਿਬ ਨਾਲ ਲੜੋ ਉਹ ਤੇ ਉਹ ਮਨੋ ਤੇ ਬੀਬਾ ਜੀ ਤੁਸੀਂ ਕੰਟੀਨਿਊ ਕਰੋ ਕੰਟੀਨਿਊ ਕੁਝ ਬੈਠੋ ਲੈਟ ਹਰ ਕੰਟੀਨਿਊ ਲੈਟ ਹਰ ਕੰਟੀਨਿਊ ਲੈਟ ਹਰ ਕੰਟੀਨਿਊ ਮਾਨਯੋਗ ਸਪੀਕਰ ਸਾਹਿਬ ਮੈਂ ਫੇਰ ਆਪਣੀ ਗੱਲ ਰੱਖਦੀ ਆ ਕਿ ਮੈਂ ਗੱਲ ਕਰਾਂਗੀ ਅੱਜ ਫੇਰ ਹਾਸ਼ੀਏ ਵੱਲ ੱੱਕੇ ਹੋਏ ਲੋਕਾਂ ਦੀ ਗੱਲ ਕਰਾਂਗੀ ਕੋਈ ਵਰਗ ਹਾਸ਼ੀਏ ਵੱਲ ਧੱਕਿਆ ਜਾਂਦਾ ਤਾਂ ਉਹ ਗਰੀਬੀ ਦਾ ਸ਼িকার ਹੁੰਦਾ ਜੇ ਕੋਈ ਚੱਲਾ ਇਹ ਜਿਹੜਾ ਮੁਰਮੜਾ ਲੈਣੇ ਖੋਲਦੇ ਉਹਨਾਂ ਤੋਂ ਫਸਦੇ ਪੈਂਦਾ ਜਾਂਦੇ ਜੁਗਰਾਸ ਕੰਨੀ ਬੜੀ ਲੰਬੀ ਲੈਂਦੀ ਇਸ ਦੀ ਫਾਇਦਾ ਦਾ ਮੈਂ ਕਹਿੰਦੇ ਦੋਵੇਂ ਮਤਵਾਏ ਨੇ ਜੁਗਰਾਸ ਨੇ ਇਨਕੀ ਸੱਤ ਦਾ ਬੀਬੀ ਜੀ ਤੁਸੀਂ ਬੋਲੋ ਤੁਸੀਂ ਕੰਟੀਨਿਊ ਰੱਖੋ ਜੀ ਆਪਣਾ ਬੀਬੀ ਦੀ ਬੋਲੋ ਡਾਕਟਰ ਆ ਅਵੇਲੇਬਲ ਸਪੀਕਰ ਸਾਹਿਬ ਮੈਂ ਕਾਂਗਰਸ ਦੇ ਸਾਰੇ ਮੈਂਬਰ ਸਾਹਿਬਾਨ ਨੂੰ ਬਿਨਾ ਸੰਦੀਪ ਜਾਖੜ ਤੋਂ ਮੈਂ ਨੇਮ ਕਰਦਾ ਨੇਮ ਕਰਦਾ ਨੇਮ ਕਰਦਾ ਔਰ उन्होंने मैं गुजारिश करना कि अगर उन्होंने हाउस ऑर्डर नहीं चलन देना तो बाहर चले जाए यस yes. नहीं तो हम अपने आप बाहर चले जाओ या तो बाहर क्ड दिता जाएगा यस yes. यस चले जाओगे जाओ तुम जाओ, जाओ, जाओ बाहर इन्हों मैं मार्शल हुक्म करना है लो लो के कांग्रेस के मैंबर बाहर कड़ते जाऊ सीटा बहजो नहीं ती बाहर जाओगे कटो बाहर ਇਹ ਹਾਊਸ ਕਾਇਦੇ ਨਾਲ ਚੱਲੇਗਾ ਹਾਊਸ ਕਾਇਦੇ ਨਾਲ ਚੱਲੇਗਾ ਜਿੰਨਾ ਅਲੋਟਡ ਟਾਈਮ ਹੈ ਉਸ ਤੋਂ 5 ਮਿੰਟ ਵੱਧ ਇਹਨਾਂ ਦਾ ਟਾਈਮ ਵੱਧਦਾ ਨਹੀਂ ਸੀ ਇਹਨਾਂ ਨੂੰ 5 ਮਿੰਟ ਵੱਧ ਟਾਈਮ ਦਿੱਤਾ ਗਿਆ ਪ੍ਰਧਾਨ ਜੀ ਤੁਹਾਡੇ ਤੁਹਾਡੇ ਅਲੋ ਪਿਸਾਬ ਚਲੋ ਜੀ ਕੰਮ ਕਰੀਏ ਜੀ ਸੱਚ ਅਸੀਂ ਵੀ ਸੱਚ ਹੀ ਬੋਲ ਰਹੇ ਆ ਬੋਲੋ ਜੀ ਬੋਲੋ ਸਾਰੇ ਮੈਂਬਰ ਸਰਦਾਰ ਨੂੰ ਬੇਨਤੀ ਕੀਤੀ ਜਾਂਦੀ ਹੈ ਆਪਣੇ ਆਪਣੇ ਸੀਟਾਂ 'ਤੇ ਚਲੇ ਜਾਣ ਅਤੇ ਮਾਰਸ਼ਲ ਨੂੰ ਹੁਕਮ ਕੀਤਾ ਜਾਂਦਾ ਹੈ ਕਿ ਕਾਂਗਰਸ ਦੇ ਮੈਂਬਰ ਜੀ ਜਿਹੜੇ ਬਿਨਾਂ ਸੰਦੀਪ ਜਾਖੜ ਤੋਂ ਸਾਰੇ ਬਾਹਰ ਕਰ ਦਿੱਤੇ ਜੀ ਜਿਹੜੇ ਜਿਹੜੇ ਖੜੇ ਨੇ ਸਤਿਕਾਰ ਸਾਰਿਆਂ ਦਾ

ਜੀ ਆਇਆਂ ਨੂੰ ਕੱਪਰ ਨੂੰ ਬਾਤ ਨਹੀਂ ਆਯੂ ਦਾ ਨਿਕਲ ਆਉਂਦੀ ਆਪੋਜੀਸ਼ਨ ਸਦਨ 15 ਮਿੰਟ ਲਈ ਸਗੜ ਕੀਤਾ ਜਾਂਦਾ ਹੈ